ਪੰਜਾਬੀਓ, ਭੁੱਲ ਤਾਂ ਨਹੀਂ ਗਏ ਅੱਜ? ਅੱਜ 27 ਤਰੀਕ ਹੈ। ਇੱਕ ਇਹੋ ਜਿਹਾ ਰਾਜਾ ਜਿਹਨੇ ਦੁਨੀਆ ਹਿਲਾ ਕੇ ਰੱਖਤੀ ਸੀ। ਅੱਜ ਹੈਗੀ ਹੈ ਫਿਲਮ ਬਾਈ ਦਿਲਜੀਤ ਹੋਣਿਆਂ ਦੀ, ਅੱਜ ਵੀਰਵਾਰ ਨੂੰ ਰਿਲੀਜ਼ ਹੋਈ ਹੈ। ਸਫਰਾਂ ਤੇ ਹਾਂ, ਸੈਰਾਂ ਤੇ ਨਹੀਂ। ਵਾਕਈ ਸਹੀ ਗੱਲ ਹੈ। ਲੋਕਲ ਚਲਾਉਣੀ ਤਾਂ 25-30 ਹਜ਼ਾਰ ਰੁਪਏ ਇੱਕ ਦਿਨ ਦਾ ਬਣਦਾ ਹੈ ਤੇ ਬਾਰੀ ਖਲਾਈ ਜੱਟ ਲੈਂਦੇ ਆ। ਅੱਜ ਕੱਲ੍ਹ ਪੈਸੇ ਦਾ ਮੁੱਲ ਹੈ। ਬਟੂਆ ਭਰਿਆ ਤਾਂ ਸਾਰੇ ਯੈਸ ਯੈਸ ਕਰਦੇ ਨੇ, ਕੋਈ ਢੂਈ ਨਹੀਂ ਮਾਰਦਾ ਅੱਜ ਕੱਲ੍ਹ। ਇੱਥੇ ਚੱਲਦੀ ਜੀ ਪੋਰਟਰ ਐਪ। ਜਿਵੇਂ ਤੁਸੀਂ ਕੋਈ ਚੀਜ਼ ਘਰੇ ਲੈ ਕੇ ਜਾਣੀ ਹੈ, ਪੋਰਟਰ ਐਪ ਤੇ ਬੁੱਕ ਕਰਾਓ, ਉਹਦੇ ਫੋਟੋ ਬਣ ਜਾਂਦੀ ਵੀ ਕਿਹੜਾ ਵਹੀਕਲ ਤੁਹਾਨੂੰ ਚਾਹੀਦਾ, ਛੋਟਾ ਵੱਡਾ, ਉਹਦਾ ਨਾਲ ਕਿਰਾਇਆ ਲਿਖਿਆ ਹੁੰਦਾ, ਜਿਵੇਂ ਆਪਾਂ ਕੈਬ ਬੁੱਕ ਕਰਾਉਣੀ ਹੈ। ਉਹ ਅਸੀਂ ਪਹੁੰਚ ਗਏ ਮੋਹਾਲੀ ਦੇ ਬਹੁਤ VIP ਏਰੀਏ 'ਚ। ਸਾਰਿਆਂ ਨੂੰ ਪਤਾ ਹੀ ਹੈ, 70 ਸੈਕਟਰ, 71 ਸੈਕਟਰ। ਜਿਵੇਂ ਬੱਬੂ ਮਾਨ ਦਾ ਘਰ ਵੀ ਇੱਥੇ ਹੈ, ਹਰਭਜਨ ਮਾਨ ਦਾ ਵੀ ਇੱਥੇ ਹੈ। ਹੁਣ ਤੁਹਾਨੂੰ ਦਿਖਾਉਣੇ ਆ ਸੁਨੰਦਾ ਮੈਮ ਦਾ ਘਰ। ਪੰਜਾਬੀਓ, ਅੱਜ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਣਾ ਹੈ। ਅੱਜ 27 ਤਰੀਕ ਹੈ, ਭੁੱਲ ਤਾਂ ਨਹੀਂ ਗਏ ਅੱਜ ਵੀ ਅੱਜ ਕਿਹੜਾ ਦਿਨ ਹੈ? ਅੱਜ ਦਾ ਦਿਨ ਆਪਣੇ ਸਿੱਖ ਰਾਜ ਦਾ ਅਖੀਰਲਾ ਦਿਨ ਸੀਗਾ, ਕਹਿ ਸਕਦੇ ਹਾਂ ਆਪਾਂ, ਕਿਉਂਕਿ ਅੱਜ ਦੇ ਦਿਨ Sherepunjab maharajaranjitsingh ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਤੇ ਤਾਂ ਕਰਕੇ ਸਭ ਨੂੰ ਇਹ ਚੀਜ਼ ਯਾਦ ਰੱਖਣੀ ਚਾਹੀਦੀ ਹੈ, ਉਹਨਾਂ ਦਾ ਜਨਮ ਦਿਹਾੜਾ ਤੇ ਉਹਨਾਂ ਦਾ ਜਾਣ ਦਾ ਸਮਾਂ। ਧੰਨ ਰਾਜਾ ਸੀਗਾ, ਜਿਹਦਾ ਰਾਜ ਆਪਾਂ ਅੱਜ ਵੀ ਯਾਦ ਕਰਦੇ ਹਾਂ ਵੀ ਕਾਸ਼ ਮਹਾਰਾਜਾ ਰਣਜੀਤ ਸਿੰਘ Sherepunjab ਵਰਗਾ ਰਾਜਾ ਅੱਜ ਵੀ ਹੋਵੇ। ਇੱਕ ਇਹੋ ਜਿਹਾ ਇਨਸਾਨ ਜਿਹਨੇ ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਜਿੱਤ ਲਈ ਸੀ, ਜਿਹਦੀ ਤਲਵਾਰ ਤੋਂ ਵੱਡੇ ਵੱਡੇ ਗੋਰੇ ਡਰਦੇ ਸੀਗੇ। ਸਮਾਂ ਆਉਂਦਾ ਹੈ, ਜਾਂਦਾ ਹੈ। ਐਡਾ ਦਲੇਰ ਤੇ ਦਿਮਾਗੀ ਰਾਜਾ ਆਪਾਂ ਨਹੀਂ ਵੇਖਿਆ ਦੁਨੀਆ ਤੇ, ਨਾ ਹੀ ਕਦੇ ਹੋਣਾ ਹੈ। ਗਾਂਹ ਵੇਖੋ ਕਦੋਂ ਰਾਜ ਆਉਣਾ ਹੈ, ਕਦੋਂ ਨਹੀਂ ਆਉਣਾ। ਪਰ Sherepunjab maharajaranjitsingh Maharajaranjitsingh ਹੀ ਸੀਗਾ। ਸਾਰੀ ਦੁਨੀਆ ਯਾਦ ਕਰਦੀ ਹੈ ਤੇ ਆਪਾਂ ਯਾਦ ਕਰਦੇ ਹਾਂ ਉਹਨਾਂ ਦਾ ਰਾਜ, ਜਿਹਦੇ ਵਿੱਚ ਕਿਸੇ ਨੂੰ ਮਤਲਬ ਸਜ਼ਾ ਨਹੀਂ ਦਿੱਤੀ ਜਾਂਦੀ ਸੀ ਕੋਈ ਇਹੋ ਜਿਹੀ ਵੀ, ਸਮਝਦੇ ਹੋ ਤੁਸੀਂ, YouTube ਦੇ ਕੋਈ ਫੰਡੇ ਹੁੰਦੇ ਆ, ਕੱਟੇ ਜਾਂਦੀਆਂ ਚੀਜ਼ਾਂ ਵੀ। ਸੁਣਦੇ ਆ ਕਿਸੇ ਉਹਨਾਂ ਦੇ ਕਿਹਾ ਜਾਂਦਾ ਵੀ ਕਿਸੇ ਬੱਕਰੀ ਦੇ ਗਲ 'ਚ ਸਿਉਣਾ ਪਾ ਕੇ ਤੋਰਤਾ ਸੀਗਾ, ਵੀ ਕਿਸੇ ਨੇ ਸਿਉਣਾ ਹੀ ਲਾਇਆ ਸੀ, ਇੰਨਾ ਵਧੀਆ ਰਾਜ ਸੀਗਾ। ਤੇ ਸਾਰੇ ਧਰਮਾਂ ਨੂੰ ਬਰਾਬਰ ਰੱਖਦੇ ਸੀ। ਜੇ ਗੁਰੂ ਘਰ ਕੋਈ ਮਤਲਬ ਕੋਈ ਕੰਮ ਕਰਵਾਉਂਦੇ ਸੀ ਤਾਂ ਓਨੇ ਹੀ ਪੈਸਾ ਮੰਦਰ ਨੂੰ ਵੀ ਜਾਂਦਾ ਸੀ, ਮਸਜਿਦ ਨੂੰ ਵੀ ਜਾਂਦਾ ਸੀਗਾ।
ਤੇ ਗੋਰੇ ਵੇਖ ਲਓ, Punjabi ਸਿੱਖ ਕੇ ਆਪਣੇ ਮਤਲਬ ਇੱਧਰ ਆਉਂਦੇ ਸੀ। ਜੇ ਕਈ ਹੁਣ ਆਪਣੇ ਜਿਹੜੀ ਫੌਜ ਸੀ, ਉਹਨਾਂ ਨੂੰ ਟ੍ਰੇਨਿੰਗ ਬਾਹਰੋਂ ਵੀ ਕਰਵਾਈ ਗਈ ਸੀ, ਪਰ ਉਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਸੀ। ਜਿੰਨਾ ਕੁ ਆਪਾਂ ਸੁਣਦੇ ਹਾਂ ਵੀ ਇਹੋ ਜਿਹੇ ਰਾਜੇ ਸੀਗੇ ਤੇ ਕਿੰਨੀ ਛੋਟੀ ਉਮਰ ਦੇ ਵਿੱਚ ਗੱਦੀ ਤੇ ਬਹਿ ਗਏ ਸੀ ਤੇ ਕਿੰਨਾ ਕੁਛ ਕਰਿਆ ਉਹਨਾਂ ਨੇ, ਆਪਾਂ ਸਾਰੇ ਜਾਣਦੇ ਹੀ ਹਾਂ। ਤੇ ਕਿੱਡਾ ਵੱਡਾ Punjab ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਹੋਏ ਅੱਜ ਮੈਂ ਬਸ ਇੰਨੀਆਂ ਗੱਲਾਂ ਕਹਿਣਾ ਚਾਹੁੰਦਾ ਸੀਗਾ। ਤੇ ਪਰਮਾਤਮਾ ਆਪਣੇ Punjab ਨੂੰ ਹਮੇਸ਼ਾ ਹੱਸਦਾ ਵਸਦਾ ਰੱਖੇ, ਖੁਸ਼ਹਾਲ ਰੱਖੇ, Punjab ਤਰੱਕੀ ਕਰੇ। ਤੇ ਚਲੋ ਜੀ, ਬਾਕੀ ਵੱਧਦੇ ਹਾਂ ਆਪਾਂ ਅੱਜ ਦੇ vlog ਵੱਲ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉੱਠਦੇ ਸਾਰ ਹੀ ਬੱਦਲਵਾਈ ਬਣੀ ਪਈ ਹੈ। ਵੈਸੇ ਸਾਰੇ ਪਾਸੇ ਮੀਂਹ ਆ ਰਿਹਾ, ਪਰ ਇੱਥੇ ਨਹੀਂ ਆ ਰਿਹਾ। ਬੱਦਲਵਾਈ ਬਹੁਤ ਹੈ, ਮੀਂਹ ਕਿਸੇ ਵਕਤ ਆ ਸਕਦਾ ਹੈ। ਲਓ ਜੀ, ਅਸੀਂ ਆਏ ਸੀ ਸੀਪੀ ਮਾਲ ਬੱਚਿਆਂ ਨੂੰ ਉਤਾਰਨ। ਚਲੋ ਗੱਡੀ ਮੋੜ ਲਈਏ ਕਰਾਂ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਕਿਉਂਕਿ ਜੀ ਅੱਜ ਹੈਗੀ ਹੈ ਫਿਲਮ ਬਾਈ ਦਲਜੀਤ ਹੋਣਿਆਂ ਦੀ, ਅੱਜ ਵੀਰਵਾਰ ਨੂੰ ਰਿਲੀਜ਼ ਹੋਈ ਹੈ। ਬੱਚਿਆਂ ਨੇ ਪਹਿਲਾਂ ਟਿਕਟ ਬੁੱਕ ਕਰਾਈ ਹੋਈ ਸੀ, ਨਹੀਂ ਹੁਣ ਤਾਂ ਸੋਲਡ ਆਊਟ ਹੈ ਜੀ, ਜੱਟ ਐਂਡ ਜੂਲੀਅਟ। ਤੇ ਬਾਈ ਦਲਜੀਤ ਦੀ ਫਿਲਮ ਦੇਖਣ ਸਾਰਿਆਂ ਨੂੰ ਜਾਣੀ ਚਾਹੀਦੀ ਹੈ Punjabi ਹੋਣ ਦੇ ਨਾਤੇ, ਕਿਉਂਕਿ ਬਾਈ ਪੰਜਾਬੀਆਂ ਨੂੰ, ਆਪਣੇ ਪੰਜਾਬੀਆਂ ਦੀ ਪੱਗ ਨੂੰ ਬਹੁਤ ਉੱਚੇ ਤੇ ਲੈਵਲ ਤੇ ਲੈ ਗਿਆ ਵੀ ਸੋਚ ਨਹੀਂ ਸਕਦੇ ਆਪਾਂ। ਤੁਸੀਂ ਦੇਖ ਲਓ ਵੀ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਬਾਈ ਨੂੰ। ਬਾਈ ਹਾਲੀਵੁੱਡ ਤੱਕ ਆਪਾਂ ਨੂੰ ਲੈ ਗਿਆ, ਬਹੁਤ ਵੱਡੀ ਗੱਲ ਹੈ। ਇੱਕ Punjab ਦਾ ਜੇ ਇੱਕ ਮਤਲਬ ਆਪ ਅੱਖਾਂ ਨਾਲ ਵੇਖਦੇ ਰਹੇ ਹਾਂ ਵੀ ਕਿਹੜੇ ਲੈਵਲ ਤੋਂ ਬੰਦੇ ਨੇ ਸ਼ੁਰੂ ਕਰੀ ਸੀ ਗਾਇਕੀ ਤੇ ਅੱਜ ਕਿੱਡਾ ਵੱਡਾ ਨਾਂ ਹੈ ਬੰਦੇ ਦਾ। ਵੇਖ ਲਓ ਵੀ ਪ੍ਰਭਾਸ ਵਰਗੇ ਨਾਲ ਮਤਲਬ ਨਾਲ ਗਾਣੇ ਆਈ ਜਾਂਦੇ ਆ। ਬਹੁਤ ਵੱਡੀ ਗੱਲ ਹੈ, Punjab ਵਾਸਤੇ ਬੜੀ ਮਾਣ ਦੀ ਗੱਲ ਹੈ। ਤੇ ਅੱਜ ਬਾਈ ਦੀ ਫਿਲਮ ਰਿਲੀਜ਼ ਹੋਈ ਹੈ, ਇਸ ਗੱਲ ਦੀ ਖੁਸ਼ੀ ਵੀ ਹੈ ਵੀ ਟਿਕਟ ਨਹੀਂ ਮਿਲ ਰਹੀ, ਵਧੀਆ ਗੱਲ ਹੈ। ਤੇ ਆਪਾਂ ਨੇ ਬਾਈ ਨੂੰ ਆਪਾਂ ਵੀ ਨਾ ਪੂਰਾ ਭਰ ਕੇ ਪਿਆਰ ਦੇਈਏ, ਪਤਾ ਲੱਗ ਜੇ Punjab 'ਚ ਆਹ ਹਫਤਾ ਸਾਰਾ ਫੁੱਲ ਹੀ ਰਹੂ। ਪਹਿਲਾਂ ਸਾਰੇ ਜਣੇ ਟਿਕਟਾਂ ਬੁੱਕ ਕਰਾ ਲਓ ਤੇ ਟਿਕਟ ਮਿਲੇ ਹੀ ਨਾ ਬਸ ਪੂਰਾ। ਮੈਨੂੰ ਲੱਗਦਾ ਉਮੀਦ ਹੈ ਵੀ ਮਹੀਨਾ 2 ਮਹੀਨੇ ਫਿਲਮ ਲੱਗੀ ਰਹੂਗੀ ਵਧੀਆ, ਪੂਰੀ ਸੋਲਡ ਆਊਟ। ਤੇ ਬਾਕੀ ਹੁਣ ਅਸੀਂ ਜਾ ਰਹੇ ਹਾਂ ਜੀ 82 ਸੈਕਟਰ ਅੱਜ ਫੇਰ। ਹੁਣ ਜਿੰਨੇ ਚਿਰ ਘਰ ਬਣੀ ਜਾਂਦਾ, 82 ਸੈਕਟਰ ਤੇ ਬੜੇ ਗੇੜੇ ਲੱਗਣੇ ਆ, ਕਿਉਂਕਿ ਸਾਰਾ ਕੰਮ ਉੱਥੇ ਹੀ ਹੋਣਾ। ਅੱਜ ਫਾਰਮੇ ਬਣ ਗਏ ਸੀ, ਉਹ ਲੈ ਕੇ ਆਉਣੇ ਆ। ਤੇ ਉਦੋਂ ਬਾਅਦ ਜਾਵਾਂਗੇ ਜੀ ਸਾਡੇ ਇੱਕ ਇੱਥੇ ਰਿਸ਼ਤੇਦਾਰ ਹੈ ਜੀ, ਉਹਨਾਂ ਦੇ ਘਰੇ ਜੀ, ਤੇ ਉਹ ਵੀ ਤੁਹਾਨੂੰ ਕਰਾਂਗੇ ਰੂਬਰੂ। ਆਹ ਦੇਖੋ ਦੋਸਤੋ, ਮਜਬੂਰੀ ਹੁੰਦੀ ਹੈ, ਬੰਦਾ ਪੂਰੀ ਹਿਸਾਬ ਹੈ। ਕੋਈ ਟੈਕਸੀ ਵਾਲਾ ਵਿਚਾਰਾ, ਉੱਤੇ ਲਿਖਿਆ ਨੇ ਸਫ਼ਰਾਂ ਤੇ ਹਾਂ, ਸੈਰਾਂ ਤੇ ਨਹੀਂ। ਵਾਕਈ ਸਹੀ ਗੱਲ ਹੈ, ਵਿਚਾਰਾ ਕੈਬ ਚਲਾਉਂਦਾ ਹੈ। ਬੜੇ ਚੰਗੇ ਚੰਗੇ ਘਰਾਂ ਦੇ ਮੁੰਡੇ ਵੀ ਕੈਬ ਚਲਾਉਂਦੇ ਇੱਥੇ, ਬੜੀਆਂ ਵੱਡੀਆਂ ਵੱਡੀਆਂ ਕਾਰਾਂ ਲੈ ਕੇ। ਹੁਣ ਮੈਂ ਕਈ ਬੰਦੇ ਵੇਖੇ, ਆਪਣੇ ਯਾਰ ਦੋਸਤ ਵੀ ਹੈ, ਉਹਨਾਂ ਕੋਲ ਵੱਡੀਆਂ ਗੱਡੀਆਂ, ਜਿਵੇਂ BMW ਹੋ ਗਈ, ਮਰਸੀਡੀਜ਼ ਹੋ ਗਈ। ਉਹ ਹੁਣ ਜਦੋਂ ਵਿਆਹਾਂ ਸੀਜ਼ਨ ਆਉਂਦਾ ਲਾ ਦਿੰਦੇ ਆ, ਵਧੀਆ। ਲੋਕਲ ਚਲਾਉਣੀ ਤਾਂ 25-30 ਹਜ਼ਾਰ ਰੁਪਏ ਇੱਕ ਦਿਨ ਦਾ ਬਣਦਾ ਹੈ ਤੇ ਬਾਰੀ ਖਲਾਈ ਜੱਟ ਲੈਂਦੇ ਆ। ਬਥੇਰਿਆਂ ਨੇ ਕੰਮ ਚਲਾ ਰੱਖਿਆ ਇਹ। ਲੋਟ ਆਏ ਦੀ ਗੱਲ ਹੈ, ਵਧੀਆ ਹੈ।
ਕੰਮ ਕੋਈ ਮਰਜ਼ੀ ਹੋਵੇ, ਰੁਪਈਏ ਬਣਨੇ ਚਾਹੀਦੇ ਆ। ਅੱਜ ਕੱਲ੍ਹ ਪੈਸੇ ਦਾ ਮੁੱਲ ਹੈ। ਬਟੂਆ ਭਰਿਆ ਤਾਂ ਸਾਰੇ ਯੈਸ ਯੈਸ ਕਰਦੇ ਨਹੀਂ, ਕੋਈ ਢੂਈ ਨਹੀਂ ਮਾਰਦਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ।
ਚਲੋ ਯਾਰ,
ਲਓ ਜੀ, ਅਸੀਂ ਪਹੁੰਚ ਗਏ ਬਿਆਸੇ ਵਾਲੀਆਂ ਲਾਈਟਾਂ ਤੇ। ਤੇ ਤੁਹਾਨੂੰ ਦੱਸ ਦਈਏ, ਇਸ ਲਾਈਟਾਂ ਤੋਂ ਬਚ ਕੇ ਲੰਘਿਆ ਕਰੋ, ਕਿਉਂਕਿ ਉਹ ਕਾਰਨਰ ਤੇ ਖੜੇ ਹੁੰਦੇ ਪੁਲਿਸ ਵਾਲੇ। ਜਦੋਂ ਆਪਾਂ ਨਾ ਮਤਲਬ ਹੁੰਦੀ ਐਂਡ ਤੇ ਬੱਤੀ ਜਦੋਂ ਹੋਣ ਵਾਲੀ ਹੁੰਦੀ ਹੈ ਆਪਣੀ ਆਹ ਰੈੱਡ, ਆਪਾਂ ਇੱਕਦਮ ਲੰਘਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਦੀ ਰੋਕ ਲੈਂਦੇ ਵੀ ਆ ਜਾਓ। ਤੇ ਹਜੇ ਤੱਕ ਤਾਂ ਗਰੀਨ ਹੀ ਹੈ ਤੇ ਗਰੀਨ 'ਚ ਅਸੀਂ ਮੋੜਤੀ ਹੈ, ਸਬੂਤ ਸਾਡੇ ਕੋਲ ਹੈਗਾ। ਕਈ ਵਾਰ ਊਂ ਵੀ ਰੋਕ ਲੈਂਦੇ ਆ, ਲੱਗੀ ਫੱਬੀ ਹੈ ਬਾਈ। ਤੇ ਇੱਥੇ ਖੜੇ ਹੁੰਦੇ ਸਾਈਡ ਤੇ, ਅੱਜ ਪਤਾ ਨਹੀਂ ਖੜੇ ਆ ਕਿ ਨਹੀਂ। ਨਹੀਂ, ਇੱਧਰਲੇ ਪਾਸੇ ਖੜੇ ਹੋਣਗੇ, ਪਿੱਛੇ ਉਹ ਵਿੱਚ ਬੈਠੇ ਹੋਣ ਗੱਡੀ ਦੇ।
ਵਿੱਚ ਬੈਠਾ ਸੀ ਉਹ
ਤੇ ਸਾਡੇ ਨਾਲ ਇੱਕ ਵਾਰੀ ਹੋਈ ਵੀ ਹੈ, ਪਰ ਐਂ ਵੀ ਅਸੀਂ ਰੂਲਾਂ ਦੇ ਸਹੀ ਸੀ ਤਾਂ ਅਸੀਂ ਬਚ ਗਏ। ਤੇ ਸਭ ਤੋਂ ਜ਼ਰੂਰੀ ਹੁੰਦਾ ਰੂਲ, ਤੁਹਾਡੇ ਬੈਲਟ ਲੱਗੀ ਹੋਣੀ ਚਾਹੀਦੀ ਹੈ, ਤੁਹਾਡੀ ਨੰਬਰ ਪਲੇਟ ਜਿਹੜੀ ਹੋਣੀ ਚਾਹੀਦੀ ਸਰਕਾਰੀ ਹੋਣੀ ਚਾਹੀਦੀ ਹੈ, ਤੇ ਸਪੀਡ ਤੁਹਾਡੀ ਲਿਮਟ 'ਚ ਹੋਣੀ ਚਾਹੀਦੀ ਹੈ। ਤੇ ਬੱਤੀ ਜੇ ਤੁਸੀਂ ਚੰਡੀਗੜ੍ਹ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਬੱਤੀ ਨਾ ਕ੍ਰੋਸ ਕਰਦੇ, ਛੇਤੀ ਕਿਸੇ ਨੂੰ ਹੱਥ ਨਹੀਂ ਮਾਰਦਾ ਕੋਈ। ਤੇ ਤੁਹਾਡੀ ਨੰਬਰ ਪਲੇਟ ਸਰਕਾਰੀ ਹੋਣੀ ਚਾਹੀਦੀ ਹੈ। ਤੇ ਜੇ ਤੁਹਾਡੇ ਮਤਲਬ ਬੈਲਟ ਨਹੀਂ ਲੱਗੀ, ਬੱਤੀ ਤੁਸੀਂ ਲੰਘ ਗਏ, ਤਾਂ ਸਮਝ ਲਓ ਫਿਰ ਚਲਾਨ ਵੱਡਾ ਹੀ ਆਊਗਾ। ਲਓ ਜੀ, ਪਹੁੰਚ ਗਏ ਅਸੀਂ 82 ਇੰਡਸਟਰੀ ਏਰੀਆ, ਕਰਦੇ ਹਾਂ ਜਾ ਕੇ ਵਾਰਤਾਲਾਪ। ਹਾਂਜੀ, ਅਸੀਂ ਆਏ ਸੀ ਫਰਮੇ ਚੱਕਣ ਬਾਈ ਅਤੁਲ ਵਰਗਿਆਂ ਤੋਂ। ਅਤੁਲ ਮਾੜਾ ਸੰਗਦਾ ਕੈਮਰੇ ਤੋਂ। ਫਰਮੇ ਤਾਂ ਅਸੀਂ ਲੈ ਲਏ ਤੇ ਆ ਬਾਈ ਮਿਲਿਆ। ਤੇ ਬਾਈ, ਆਪਣੀ ਐਪ ਦਾ ਕੀ ਨਾਮ ਹੈ?
Porter app sir.
Porter app. ਇੱਥੇ ਚੱਲਦੀ ਜੀ ਪੋਰਟਰ ਐਪ। ਜਿਵੇਂ ਤੁਸੀਂ ਕੋਈ ਚੀਜ਼ ਘਰੇ ਲੈ ਕੇ ਜਾਣੀ ਹੈ, ਪੋਰਟਰ ਐਪ ਤੇ ਬੁੱਕ ਕਰਾਓ, ਉਹਦੇ ਫੋਟੋ ਬਣ ਜਾਂਦੀ ਵੀ ਕਿਹੜਾ ਵਹੀਕਲ ਤੁਹਾਨੂੰ ਚਾਹੀਦਾ, ਛੋਟਾ ਵੱਡਾ, ਉਹਦਾ ਨਾਲ ਕਿਰਾਇਆ ਲਿਖਿਆ ਹੁੰਦਾ, ਜਿਵੇਂ ਆਪਾਂ ਕੈਬ ਬੁੱਕ ਕਰਾਉਣੀ ਹੈ। ਤੇ ਆਈਂ ਅਸੀਂ ਬਾਈ ਨੂੰ ਬੁੱਕ ਕਰਾਇਆ ਤੇ ਹੁਣ ਬਾਈ ਛੱਡ ਕੇ ਆਊਗਾ, ਕਿਉਂਕਿ ਕਾਰ ਤਾਂ ਜਾਣੀ ਨਹੀਂ, ਬਾਹ ਵੱਡੇ ਆ। ਤੇ ਬਾਈ ਕਹਿੰਦਾ ਮੈਂ ਆਰਾਮ ਨਾਲ ਲੈ ਜਾਊਂਗਾ। ਤੇ ਪੋਰਟਰ ਐਪ ਦੇ ਬੜੇ ਫਾਇਦੇ ਆ। ਜੇ ਤੁਸੀਂ ਆਮ ਕਿਸੇ ਨੂੰ ਪੁੱਛੋਗੇ ਮੋਟਰਸਾਈਕਲ ਵਾਲੇ ਨੂੰ, ਨਜਾਇਜ਼ ਰੁਪਈਏ ਮੰਗਦੇ ਆ। ਸਾਡੇ ਤੋਂ ਮੰਗਦੇ ਸੀ 500 ਰੁਪਈਏ ਇੱਕ ਨਾਰਮਲ ਮੋਟਰਸਾਈਕਲ ਦਾ, ਤੇ ਬਾਈ ਨੇ ਲਿਆ ਸਿਰਫ 354 ਰੁਪਈਏ ਘਰ ਤੇ ਛੱਡਣ ਦੇ। ਦੇਖ ਲਓ ਤੁਸੀਂ, ਇੰਨਾ ਸਸਤਾ ਕੰਮ ਹੈ। ਇਹ ਸਹੂਲਤਾਂ ਹਰੇਕ ਸ਼ਹਿਰ 'ਚ ਹੋਣੀਆਂ ਚਾਹੀਦੀਆਂ। ਤੇ ਨਾਲੇ ਬਾਈ ਦੀ ਪੂਰੀ ਸੇਫਟੀ ਹੈ, ਨੌਜਵਾਨ ਮੁੰਡਾ, ਪੜ੍ਹਿਆ ਲਿਖਿਆ ਮੁੰਡਾ, ਇੰਗਲਿਸ਼ ਆਉਂਦੀ ਹੈ, ਵਧੀਆ। ਚਲੋ ਪਰਮਾਤਮਾ ਬਾਈ ਨੂੰ ਆਪਾਂ ਤਾਂ ਨਹੀਂ ਵੀ ਹੋਰ ਵਧੀਆ ਤਰੱਕੀ ਬਖਸ਼ੇ। ਤੇ ਬਾਈ ਦੱਸ ਵੀ ਰਿਹਾ ਹੈਗਾ ਵੀ ਬਾਈ ਕਹਿੰਦਾ 2-3 ਹਜ਼ਾਰ ਦਿਹਾੜੀ ਬਣ ਜਾਂਦੀ ਹੈ। ਚਲੋ ਪਰਮਾਤਮਾ ਤਰੱਕੀ ਬਖਸ਼ੇ ਬਾਈ ਨੂੰ। ਬਹੁਤ ਵਧੀਆ ਲੱਗਿਆ ਬਾਈ, ਮਿਹਰਬਾਨੀ ਹੈ।
ਵਧੀਆ ਲੱਗਿਆ ਭਾਜੀ।
ਬਹੁਤ ਵਧੀਆ ਬਾਈ ਜੀ। ਚਲੋ ਬਾਈ। ਲਓ ਜੀ ਦੋਸਤੋ, ਅਸੀਂ ਪਹੁੰਚ ਗਏ ਮੋਹਾਲੀ ਦੇ ਬਹੁਤ VIP ਏਰੀਏ 'ਚ। ਸਾਰਿਆਂ ਨੂੰ ਪਤਾ ਹੀ ਹੈ, 70 ਸੈਕਟਰ, 71 ਸੈਕਟਰ, ਜਿੱਥੇ Punjab ਦੇ ਬਹੁਤ ਮਸ਼ਹੂਰ Singer ਵੀ ਰਹਿੰਦੇ ਆ, ਨਾਮੀ ਬੰਦੇ ਵੀ ਰਹਿੰਦੇ ਆ। ਜਿਵੇਂ ਬੱਬੂ ਮਾਨ ਦਾ ਘਰ ਵੀ ਇੱਥੇ ਹੈ, ਹਰਭਜਨ ਮਾਨ ਦਾ ਵੀ ਇੱਥੇ ਹੈ, ਹੰਸ ਰਾਜ ਹੰਸ ਦਾ ਵੀ ਇੱਥੇ ਹੈ, ਵੱਡੇ ਵੱਡੇ ਅਫਸਰ ਵੀ ਇੱਥੇ ਰਹਿੰਦੇ ਨੇ।
ਅਫਸਰ ਵੀ।
ਤੇ ਪੂਰਾ ਘੈਂਟ ਏਰੀਆ, ਪਾਰਕ ਸ਼ਾਰਕ ਪੂਰੇ ਘੈਂਟ ਬਣੇ ਹੋਏ ਆ, ਪੂਰਾ ਮਹਿੰਗਾ। ਇਹ ਮੈਨੂੰ 3v2 ਨਾਲ ਸੋਹਣਾ ਲੱਗਦਾ। 3v2 ਦੀ ਮਾਰਕੀਟ ਜ਼ਰੂਰ ਸੋਹਣੀ ਹੈ, ਪਰ ਰਿਹਾਇਸ਼ੀ ਬਿਲਡਿੰਗਾਂ ਇਹਦੀਆਂ ਜ਼ਿਆਦਾ ਸੋਹਣੀਆਂ।
ਤੇ ਇਹਦੇ ਬੈਕ ਸਾਈਡ ਤੇ ਸੁਨੰਦਾ ਸ਼ਰਮਾ ਦਾ ਘਰ ਹੈ। ਬਥੇਰਾ ਕੁਛ ਹੈ ਇੱਥੇ। ਹੁਣ ਤੁਹਾਨੂੰ ਦਿਖਾਉਣੇ ਆ, ਮੁੜਨ ਲੱਗੇ ਆ ਇੱਥੋਂ ਬਸ ਅਸੀਂ ਸਲਿੱਪ ਰੋਡ ਤੋਂ। ਕਿਆ ਨਜ਼ਾਰਾ ਹੈ, ਤੁਸੀਂ ਦੇਖਿਓ ਜਿਹੜੇ ਸਹੀ ਮਤਲਬ ਸੈਕਟਰ ਜਿਹੜੇ ਲੱਗਦੇ ਆ, ਵਾਕਈ ਸੋਹਣੇ ਆ। ਲਓ ਜੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਸੁਨੰਦਾ ਮੈਮ ਦਾ ਘਰ। ਸੁਨੰਦਾ ਮੈਡਮ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਦੇ ਕਈ ਗਾਣੇ ਆਏ ਆ। ਇੱਕ ਉਹਦਾ ਗਾਣਾ ਆਇਆ ਸੀ ਨਵਾਜ਼ੂਦੀਨ ਸਦੀਕੀ ਨਾਲ, ਬਾਰਿਸ਼। ਆਹ ਘਰ ਹੈ ਜੀ ਇਹ, ਵੈਸੇ ਪ੍ਰੋਡਿਊਸਰ ਦਾ ਘਰ ਆ, ਨਾਮ ਭੁੱਲ ਗਿਆ, ਮੈਨੂੰ ਲੱਗਦਾ ਉਹਨਾਂ ਦਾ ਨਾਂ ਸ਼ਾਇਦ ਪਿੰਕੀ ਧਾਲੀਵਾਲ, ਕੁਛ ਇਹੋ ਜਿਹਾ ਨਾਂ ਹੈ। ਹਾਂ, ਆਹ ਆ ਗਿਆ ਜੀ ਘਰ। ਇੱਕ ਤਾਂ ਉਹਨੇ ਆ ਦੇਖ ਲਓ, ਆਹ ਪਾਸਾ ਤਾਂ ਉਹਨੇ ਇਕੱਲੀ ਪਾਰਕਿੰਗ ਨੂੰ ਲਿਆ ਹੋਇਆ ਤੇ ਆਹ ਘਰ ਆ ਉਹਨਾਂ ਦਾ। ਦੇਖੋ, ਆਹ ਨੌਜਵਾਨ ਖੜਾ ਵਿੱਚ ਲਾਲ ਸ਼ਰਟ ਵਾਲਾ। ਆਹ ਪਾਰਕਿੰਗ ਸਾਰੀ ਵੇਖ ਲਓ, ਇੱਥੇ ਬਹੁਤ ਤਕੜੇ ਬੰਦੇ ਰਹਿੰਦੇ ਆ। ਤੇ ਚਲੋ ਹੁਣ ਅਸੀਂ ਜੀ ਆਪਦੇ ਕੰਮਕਾਰ ਕਰ ਲਈਏ, ਕਿਸੇ ਵਿਹਲੇ ਟਾਈਮ ਤੁਹਾਨੂੰ ਦਿਖਾਵਾਂਗੇ ਸਾਰੇ ਐਕਟਰਾਂ ਦੇ ਘਰ, ਸਿੰਗਰਾਂ ਦੇ ਘਰ। ਗਿੱਪੀ ਗਰੇਵਾਲ ਦਾ ਨੱਤਰ ਹੈ। ਤੇ ਪਾਰਕ ਦੇਖੋ ਤੁਸੀਂ, ਕਿੰਨੀ ਸੋਹਣੀ ਹਰਿਆਲੀ ਹੈ, ਕਿੰਨੇ ਵਧੀਆ ਲੋਕ ਰਹਿੰਦੇ ਆ। ਦੇਖੋ, ਹੈ ਨਾ ਨਜ਼ਾਰਾ? ਹਾਂ, ਸਾਰਾ ਵੀਆਈਪੀ ਏਰੀਆ ਹੈ ਸਾਰਾ। ਤੇ ਹੁਣ ਜੋ ਅਸੀਂ ਕੰਮ ਕਰਨਾ ਉਹ ਕਰ ਲਈਏ ਤੇ ਕਰਦੇ ਹਾਂ ਬਾਅਦ ਚ। ਓਕੇ ਦੋਸਤੋ, ਬਾਏ ਬਾਏ, ਟਾਟਾ।